ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਹੈ ਨਾਮ ਜਪਣਾ। ਨਾਮ ਦਾ ਅਰਥ ਹੈ ਵਾਹਿਗੁਰੂ ਦਾ ਸਿਮਰਨ ਤੇ ਉਸ ਦੀ ਯਾਦ ਵਿੱਚ ਰਹਿਣਾ। ਜਦੋਂ ਅਸੀਂ ਨਾਮ ਜਪਦੇ ਹਾਂ ਤਾਂ ਸਿਰਫ ਜੀਭ ਨਾਲ ਨਹੀਂ, ਸਗੋਂ ਮਨ, ਦਿਲ ਅਤੇ ਕਰਮਾਂ ਨਾਲ ਵੀ ਵਾਹਿਗੁਰੂ ਨੂੰ ਯਾਦ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਹੀ ਪ੍ਰਤਾਪੀ ਬਾਦਸ਼ਾਹ ਦੇ ਮਨ ਵਿੱਚ ਵੈਰਾਗ ਪੈਦਾ ਹੋਇਆ। ਉਸਨੇ ਸੋਚਿਆ ਕਿ ਜੀਵਨ ਵਿੱਚ ਹਰ ਤਰ੍ਹਾਂ ਦੇ ਸੁੱਖ ਭੋਗ ਲਏ ਹਨ, ਰਾਜ ਭਾਗ ਦਾ ਆਨੰਦ ਮਾਣਿਆ, ਕੀਮਤੀ ਪੋਸ਼ਾਕਾਂ ਪਹਿਨੀਆਂ ਅਤੇ ਸੁਆਦਲੇ ਭੋਜਨ ਛਕ ਲਏ, ਪਰ ਹੁਣ ਮਨ ਦੀ ਸ਼ਾਂਤੀ ਲਈ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਬਾਦਸ਼ਾਹ ਨੇ ਆਪਣੇ ਵਜ਼ੀਰ ਨਾਲ ਸਲਾਹ ਕੀਤੀ, ਮੈਨੂੰ ਕੋਈ ਅਜਿਹਾ ਪੂਰਨ ਪੁਰਖ ਦੱਸੋ ਜੋ ਮੇਰਾ ਮਿਲਾਪ ਰੱਬ ਨਾਲ ਕਰਵਾ ਸਕੇ। ਵਜ਼ੀਰ ਨੇ ਬੜੇ ਸਤਿਕਾਰ ਨਾਲ ਕਿਹਾ, ਹਜ਼ੂਰ, ਨੇੜਲੇ ਕਸਬੇ ਵਿੱਚ ਇੱਕ ਬਹੁਤ ਹੀ ਪਹੁੰਚੇ ਹੋਏ ਫਕੀਰ ਰਹਿੰਦੇ ਹਨ। ਉਹਨਾਂ ਦੀ ਬੜੀ ਮਹਿਮਾ ਹੈ। ਤੁਸੀਂ ਉਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਭਰੋ। ਅਗਲੇ ਹੀ ਦਿਨ ਅੰਮ੍ਰਿਤ ਵੇਲੇ ਬਾਦਸ਼ਾਹ ਘੋੜੇ ਤੇ ਸਵਾਰ ਹੋ ਕੇ ਫਕੀਰ ਦੀ ਕੁਟੀਆ ਵੱਲ ਚੱਲ ਪਿਆ। ਜਦੋਂ ਰਾਜਾ ਕੁਟੀਆ ਵਿੱਚ ਪਹੁੰਚਿਆ, ਫਕੀਰ ਆਪਣੀ ਮਸਤੀ ਵਿੱਚ ਲੀਨ ਬੈਠਾ ਸੀ। ਬਾਦਸ਼ਾਹ ਨੇ ਨਿਮਰਤਾ ਨਾਲ ਕਿਹਾ, ਮਹਾਰਾਜ, ਮੈਂ ਤੁਹਾਨੂੰ ਆਪਣਾ ਮੁਰਸ਼ਿਦ ਧਾਰਨ ਆਇਆ ਹਾਂ, ਮਤਲਬ ਗੁਰੂ ਬਣਾਉਣ ਆਇਆ ਹਾਂ। ਫਕੀਰ ਮੁਸਕਰਾਇਆ ਤੇ ਬੋਲਿਆ, ਭਲਿਆ ਲੋਕਾ, ਤੂੰ ਇੱਕ ਸ਼ਹਿਨਸ਼ਾਹ ਏਂ ਤੇ ਮੈਂ ਇੱਕ ਸਧਾਰਨ ਫਕੀਰ। ਤੈਨੂੰ ਮੇਰੇ ਕੋਲੋਂ ਕੀ ਚਾਹੀਦਾ ਹੈ? ਬਾਦਸ਼ਾਹ ਨੇ ਅਰਜ਼ ਕੀਤੀ, ਮੈਂ ਰੱਬ ਨੂੰ ਮਿਲਣਾ ਚਾਹੁੰਦਾ ਹਾਂ। ਫਕੀਰ ਨੇ ਸਹਿਜ ਭਾਵ ਵਿੱਚ ਕਿਹਾ, ਫਿਰ ਅੱਜ ਤੋਂ ਰਾਮ ਨਾਮ ਜਪਣਾ ਸ਼ੁਰੂ ਕਰ ਦੇ। ਬਾਦਸ਼ਾਹ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ। ਉਹ ਬੋਲਿਆ, ਮਹਾਰਾਜ, ਇਹ ਨਾਮ ਤਾਂ ਸਾਰੀ ਦੁਨੀਆ ਜਪਦੀ ਹੈ। ਜੇ ਮੈਂ ਵੀ ਇਹੀ ਜਪਿਆ ਤਾਂ ਆਮ ਲੋਕਾਂ ਵਿੱਚ ਤੇ ਮੇਰੇ ਵਿੱਚ ਕੀ ਫਰਕ ਰਹਿ ਜਾਵੇਗਾ? ਫਕੀਰ ਨੇ ਗੰਭੀਰ ਹੋ ਕੇ ਆਖਿਆ, ਬਾਦਸ਼ਾਹ, ਤੇਰੇ ਰਾਮ ਨਾਮ ਜਪਣ ਤੇ ਮੇਰੇ ਰਾਮ ਨਾਮ ਜਪਣ ਵਿੱਚ ਬਹੁਤ ਵੱਡਾ ਫਰਕ ਹੈ। ਫਿਲਹਾਲ ਤੂੰ ਜਾ ਕੇ ਉਹੀ ਕਰ ਜੋ ਮੈਂ ਤੈਨੂੰ ਕਿਹਾ ਹੈ। ਬਾਦਸ਼ਾਹ ਸਵਾਲਾਂ ਦੇ ਘੇਰੇ ਵਿੱਚ ਘਿਰਿਆ ਹੋਇਆ ਵਾਪਸ ਆਪਣੇ ਮਹਿਲ ਪਰਤ ਆਇਆ। ਕੁਝ ਸਮਾਂ ਬੀਤ ਗਿਆ। ਇੱਕ ਦਿਨ ਬਾਦਸ਼ਾਹ ਦਾ ਦਰਬਾਰ ਲੱਗਾ ਹੋਇਆ ਸੀ। ਚਾਰੇ ਪਾਸੇ ਸੈਨਿਕ ਤਾਇਨਾਤ ਸਨ ਅਤੇ ਬਾਦਸ਼ਾਹ ਆਪਣੀ ਗੱਦੀ ਤੇ ਬੈਠਾ ਪਰਜਾ ਦੇ ਫੈਸਲੇ ਕਰ ਰਿਹਾ ਸੀ। ਅਚਾਨਕ ਉਹੀ ਫਕੀਰ ਦਰਬਾਰ ਵਿੱਚ ਦਾਖਲ ਹੋਇਆ। ਉਸ ਦੇ ਚਿਹਰੇ ਤੇ ਜਲਾਲ ਸੀ। ਫਕੀਰ ਨੇ ਗਰਜ ਕੇ ਸੈਨਿਕਾਂ ਨੂੰ ਹੁਕਮ ਦਿੱਤਾ, ਸੈਨਿਕੋ, ਇਸ ਦੁਸ਼ਟ ਨੂੰ ਬੰਦੀ ਬਣਾ ਲਵੋ, ਇਹ ਬਾਦਸ਼ਾਹ ਬਣਨ ਦੇ ਲਾਇਕ ਨਹੀਂ ਹੈ। ਦਰਬਾਰ ਵਿੱਚ ਸੰਨਾਟਾ ਛਾ ਗਿਆ। ਸੈਨਿਕ ਚੁੱਪਚਾਪ ਖੜ੍ਹੇ ਰਹੇ, ਕਿਸੇ ਨੇ ਹੱਥ ਤੱਕ ਨਾ ਹਿਲਾਇਆ। ਫਕੀਰ ਨੇ ਦੂਜੀ, ਫਿਰ ਤੀਜੀ ਤੇ ਫਿਰ ਹੋਰ ਉੱਚੀ ਆਵਾਜ਼ ਵਿੱਚ ਉਹੀ ਗੱਲ ਦੁਹਰਾਈ। ਬਾਦਸ਼ਾਹ ਨੂੰ ਬੜਾ ਗੁੱਸਾ ਆਇਆ। ਉਸਨੇ ਆਪਣੀ ਕੁਰਸੀ ਤੋਂ ਉੱਠ ਕੇ ਸੈਨਿਕਾਂ ਨੂੰ ਲਲਕਾਰਿਆ, ਇਹ ਫਕੀਰ ਪਾਗਲ ਹੋ ਗਿਆ ਹੈ, ਇਹ ਮੇਰੀ ਤੋਹੀਨ ਕਰ ਰਿਹਾ ਹੈ, ਇਸ ਨੂੰ ਤੁਰੰਤ ਬੰਦੀ ਬਣਾ ਲਵੋ। ਬਾਦਸ਼ਾਹ ਦਾ ਹੁਕਮ ਸੁਣਦਿਆਂ ਹੀ ਸੈਨਿਕਾਂ ਨੇ ਪਲ ਭਰ ਵਿੱਚ ਫਕੀਰ ਨੂੰ ਜੰਜੀਰਾਂ ਨਾਲ ਜਕੜ ਲਿਆ।
ਫ਼ਕੀਰ ਹੱਸਣ ਲੱਗ ਪਿਆ। ਬਾਦਸ਼ਾਹ ਨੇ ਬੜੀ ਹੈਰਾਨੀ ਨਾਲ ਪੁੱਛਿਆ, "ਤੁਸੀਂ ਹੱਸ ਕਿਉਂ ਰਹੇ ਹੋ?" ਫ਼ਕੀਰ ਨੇ ਬੜੇ ਪਿਆਰ ਨਾਲ ਕਿਹਾ, "ਬਾਦਸ਼ਾਹ, ਅੱਜ ਤੈਨੂੰ ਤੇਰੇ ਉਸ ਸਵਾਲ ਦਾ ਜਵਾਬ ਮਿਲ ਗਿਆ ਹੈ ਕਿ ਤੇਰੇ ਰਾਮ ਨਾਮ ਜਪਣ ਅਤੇ ਮੇਰੇ ਰਾਮ ਨਾਮ ਜਪਣ ਵਿੱਚ ਕੀ ਫ਼ਰਕ ਹੈ।" ਬਾਦਸ਼ਾਹ ਨੇ ਪੁੱਛਿਆ, "ਉਹ ਕਿਵੇਂ?" ਫ਼ਕੀਰ ਬੋਲਿਆ, "ਦੇਖ, ਜਿਹੜੇ ਸ਼ਬਦ ਮੈਂ ਕਹੇ, ਉਹੀ ਸ਼ਬਦ ਤੂੰ ਕਹੇ, ਪਰ ਮੇਰੇ ਕਹਿਣ 'ਤੇ ਕਿਸੇ ਸੈਨਿਕ ਨੇ ਤੈਨੂੰ ਹੱਥ ਨਹੀਂ ਲਾਇਆ, ਕਿਉਂਕਿ ਮੇਰੇ ਸ਼ਬਦਾਂ ਪਿੱਛੇ ਉਹ ਸ਼ਕਤੀ, ਉਹ ਅਧਿਕਾਰ ਨਹੀਂ ਸਨ। ਪਰ ਤੇਰੇ ਇੱਕ ਵਾਰ ਕਹਿਣ 'ਤੇ ਮੈਨੂੰ ਬੰਦੀ ਬਣਾ ਲਿਆ ਗਿਆ, ਕਿਉਂਕਿ ਤੇਰੇ ਸ਼ਬਦਾਂ ਪਿੱਛੇ ਤੇਰੀ ਸੱਤਾ ਦੀ ਤਾਕਤ ਸੀ। ਬਿਲਕੁਲ ਇਸੇ ਤਰ੍ਹਾਂ ਰਾਮ ਨਾਮ ਤਾਂ ਉਹੀ ਹੈ, ਪਰ ਜਦੋਂ ਕੋਈ ਪੂਰਨ ਫ਼ਕੀਰ ਉਹ ਨਾਮ ਲੈਂਦਾ ਹੈ, ਤਾਂ ਉਸ ਸ਼ਬਦ ਦੇ ਪਿੱਛੇ ਉਸ ਦੀ ਜਨਮਾਂ-ਜਨਮਾਂ ਦੀ ਬੰਦਗੀ ਦੀ ਕਮਾਈ ਅਤੇ ਰੂਹਾਨੀ ਤਾਕਤ ਹੁੰਦੀ ਹੈ। ਉਹ ਸ਼ਬਦ ਖਾਲੀ ਨਹੀਂ ਜਾਂਦਾ, ਉਹ ਸਿੱਧਾ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਹੁੰਦਾ ਹੈ।" ਬਾਦਸ਼ਾਹ ਫ਼ਕੀਰ ਦੇ ਚਰਨਾਂ ਵਿੱਚ ਢਹਿ ਪਿਆ ਅਤੇ ਉਸ ਨੂੰ ਸਮਝ ਆ ਗਈ ਕਿ ਨਾਮ ਦੀ ਮਹਿਮਾ ਸ਼ਬਦ ਵਿੱਚ ਨਹੀਂ, ਸਗੋਂ ਨਾਮ ਜਪਣ ਵਾਲੇ ਦੀ ਕਮਾਈ ਵਿੱਚ ਹੁੰਦੀ ਹੈ।
ਨਾਮ ਜਪਣ ਨਾਲ ਮਨੁੱਖ ਦੇ ਵਿਕਾਰ ਦੂਰ ਹੁੰਦੇ ਹਨ।
ਅਹੰਕਾਰ, ਕ੍ਰੋਧ, ਲੋਭ, ਮੋਹ ਅਤੇ ਕਾਮ ਵਰਗੇ ਦੁਸ਼ਮਣ ਨਾਮ ਦੇ ਸਾਹਮਣੇ ਟਿਕ ਨਹੀਂ ਸਕਦੇ। ਜੋ ਮਨੁੱਖ ਹਰ ਸਾਹ ਨਾਲ ਵਾਹਿਗੁਰੂ ਨੂੰ ਯਾਦ ਕਰਦਾ ਹੈ, ਉਸ ਦੀ ਸੋਚ ਸ਼ੁੱਧ ਹੋ ਜਾਂਦੀ ਹੈ ਅਤੇ ਕਰਮ ਆਪਣੇ ਆਪ ਚੰਗੇ ਹੋਣ ਲੱਗ ਜਾਂਦੇ ਹਨ। ਨਾਮ ਜਪਣਾ ਸਿਰਫ਼ ਮਾਲਾ ਫੇਰਨਾ ਨਹੀਂ, ਸਗੋਂ ਸੱਚ ਬੋਲਣਾ, ਕਿਸੇ ਦਾ ਬੁਰਾ ਨਾ ਕਰਨਾ, ਮਿਹਨਤ ਦੀ ਕਮਾਈ ਕਰਨੀ ਅਤੇ ਦੂਜਿਆਂ ਦੀ ਸੇਵਾ ਕਰਨੀ ਵੀ ਨਾਮ ਜਪਣ ਦਾ ਹੀ ਰੂਪ ਹੈ। ਗੁਰੂ ਸਾਹਿਬ ਨੇ ਸਾਨੂੰ ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ ਦਾ ਰਾਹ ਵਿਖਾਇਆ ਹੈ। ਅੰਤ ਵਿੱਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਅਸੀਂ ਆਪਣੀ ਜ਼ਿੰਦਗੀ ਨੂੰ ਸੁਖੀ, ਸ਼ਾਂਤ ਅਤੇ ਅਰਥਪੂਰਨ ਬਣਾਉਣਾ ਚਾਹੁੰਦੇ ਹਾਂ, ਤਾਂ ਨਾਮ ਜਪਣਾ ਆਪਣੀ ਜ਼ਿੰਦਗੀ ਦਾ ਅਟੁੱਟ ਹਿੱਸਾ ਬਣਾਉਣਾ ਪਵੇਗਾ। ਧੰਨਵਾਦ।